よろしくお願いしま <music> अपना नंबर बताकर समीक्षा अभी आपका नंबर दबाएं और 4513 के लिए अभी 837 नंबर दबाकर अपना नंबर बताकर समीक्षा अपना नंबर दबाएं और 4513 के लिए अभी 837 नंबर दबाकर अपना नंबर बताकर समीक्षा ਸਰ ਸਭ ਤੋਂ ਪਹਿਲਾਂ ਵੈਲਕਮ ਕਹਿੰਦੇ ਆ ਜੀ ਆਪ ਜੀ ਨੂੰ ਔਰ ਆਪ ਜੀ ਤੋਂ ਜਿਹੜਾ ਅੱਜ ਸਰ ਕੈਂਪ ਆਰਗੇਨਾਈਜ਼ ਕੀਤਾ ਗਿਆ ਜੀ ਇਹਦੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਆ ਜੀ ਤੇ ਬਾਹੁਕਮ ਐਸਐਸਪੀ ਸਾਹਿਬ ਆ ਸੰਪੂਰਨ ਸਮਾਧਾਨ ਇੱਕ ਕੈਂਪ ਲਗਾਇਆ ਗਿਆ ਜਿਹੜੇ ਲੋਕਾਂ ਨੂੰ ਕੋਈ ਪ੍ਰੋਬਲਮ ਹੈਗੀ ਆ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਆ ਉਹ ਮੌਕੇ ਤੇ ਹੱਲ ਕੀਤੀ ਜਾਵੇ ਇਸ ਕਰਕੇ ਆਪਣੇ ਤਹਿਸੀਲਦਾਰ ਸਾਹਿਬ ਪੈਲਵੀ ਨਾਲ ਨੇ ਐਸਐਚਓ ਸਾਹਿਬ ਨੇ ਤਾਂ ਜੋ ਲੋਕਾਂ ਦੀ ਪ੍ਰੋਬਲਮ ਸੀ ਇੱਥੇ ਮੌਕੇ ਤੇ ਪੈਰਾ ਕੀਤਾ ਜਾਂਦਾ ਜੀ ਸਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਜ ਆਪਣੇ ਕੋਲ ਪਹੁੰਚੇ ਨੇ ਜੀ ਲੋਕ ਆਪਣੇ ਮਸਲੇ ਲੈ ਕੇ ਕਾਫੀ ਤავਾ ਚਾਏ ਨੇ ਤੋਂ ਜਿਨ੍ਹਾਂ ਦਾ ਮਸਲਾ ਹੱਲ ਹੋਣ ਵਾਲਾ ਹੈ ਉਹ ਮੌਕੇ ਤੇ ਕਰ ਦਿੱਤਾ ਹੈ ਬਾਕੀ ਬਿਆਨ ਲਿਖ ਰਿਹਾ ਤਾਂ ਲੇਕਿਨ ਸ਼ਾਮ ਤੱਕ chalna ਟੋਟਲ ਫਿਗਰ ਸ਼ਾਮ ਨੂੰ ਮਤਲਬ ਦੱਸੀ ਜਾਊਗੀ ਸਰ ਇਹ ਕਿੰਨੇ ਵਜੇ ਸਟਾਰਟਿੰਗ ਹੋਈ ਹੈ ਜੀ ਇਹਦੀ ਕੈਂਪ ਦੀ ਔਰ ਕਿੰਨੇ ਵਜੇ ਸਮਾਪਤੀ ਹੋਏਗੀ ਜੀ ਕਰੀਬ 10 ਵਜੇ ਸਟਾਰਟਿੰਗ ਹੋਈ ਆ ਸ਼ਾਮ ਤੱਕ ਚੱਲੇਗਾ ਕੈਂਪ ਲਗਾਤਾਰ ਸਰ ਇਹਦੇ ਵਿੱਚ ਜਿਹੜੇ ਦਰਖਾਸਤਕਾਰ ਨੇ ਜੀ ਉਹ ਇਕੱਲੇ ਆਪਣੇ ਸਬਡਿਵੀਜ਼ਨ ਪਾਇਲ ਦੇ ਹੀ ਆਏ ਨੇ ਜਾਂ ਕੋਈ ਬਾਹਰੋਂ ਵੀ ਕੋਈ ਆਉਂਦੇ ਨੇ ਜੀ ਮੈਂ ਸਬਜਨ ਫਾਈਲ ਦੇ ਆਏ ਨੇ ਇਸ ਤੋਂ ਇਲਾਵਾ ਥਾਣਾ ਪਾਈਲ ਦੇ ਸਿਚੁਏਟ ਜਿਹੜੇ ਥਾਣਾ ਪਾਈਲ ਰਿਲੇਟਿਡ ਹੈ ਜਿਹੜੇ ਮੇਰੇ ਰਿਲੇਟਿਡ ਹੀ ਉਹ ਸਬਜਨ ਫਾਈਲ ਦੇ ਆ ਜਿੱਦੇ ਮਲੌਰ ਥਾਣਾ ਤੇ ਦੁਰਾਹਾ ਵੀ ਹੈਗਾ ਸਰ ਮੈਂ ਦੇਖ ਰਿਹਾ ਸੀ ਕੋਲ ਬੈਠਾ ਬਹੁਤ ਵਧੀਆ ਸਟਰੋਂਗ ਕੋਸ਼ਿਸ਼ ਕੀਤੀ ਜਾ ਰਹੀ ਸੀ ਤੁਹਾਡੇ ਵੱਲੋਂ ਵੀ ਸਾਹਿਬ ਹੁਣਾ ਵੱਲੋਂ ਵੀ ਤੇ ਬਹੁਤ ਵਧੀਆ ਤੁਸੀਂ ਜ਼ੋਰ ਲਾਇਆ ਜੀ ਕਿ ਜਿਹੜੀ ਮੈਟਰ ਹੈ ਜਿਹੜਾ ਸੋਲਵ ਹੋ ਜਾਵੇ ਮਿਹਰਬਾਨ ਤੇ ਸਰ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਆਪਣੀਆਂ ਕੋਸ਼ਿਸ਼ਾਂ ਬਾਰੇ ਜੀ ਸਾਡਾ ਫਰਜ਼ ਹੈ ਸਾਡੀ ਡਿਊਟੀ ਹੈ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੱਲ ਕਰੀਏ ਲੋਕੀ ਸੁੱਖ ਚਾਹਣਾ ਰਹ ਸਰ ਕੋਈ ਲਾਸਟ ਵਿੱਚ ਕੋਈ ਮੈਸੇਜ ਕੋਈ ਸਮਾਜ ਵਾਸਤੇ ਸ਼ੇਅਰ ਕਰਨਾ ਚਾਹੁੰਦੇ ਜੀ ਇਹਨਾਂ ਕੈਂਪ ਦੇ ਕੈਂਪਸ ਦਾ ਕਿਵੇਂ ਆਪਾਂ ਲੋਕ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਬਾਕੀ ਤੁਹਾਡਾ ਚੈਨਲ ਹੈਗਾ ਤੁਸੀਂ ਸਾਰੇ ਮੈਂ ਦੇਖਣਗੇ ਸਾਰੇ ਸਾਰਿਆਂ ਨੂੰ ਪਤਾ ਲੱਗੇਗਾ ਤੋਂ ਮੈਸੇਜ ਲਾਜਤੇ ਜਾਣੇ WhatsApp ਆਏਗਾ ਐਪ ਹੈ ਗਿਆ ਮੋਬਾਈਲ ਰਾਹੀਂ ਵੀ ਜਾਣੂ ਕਰਾਇਆ ਜਾਂਦਾ ਕੋਲ ਸਰ ਇੱਕ ਲਾਸਟ ਪੁੱਛਣਾ ਚਾਹੁੰਦਾ ਜੀ ਜਦੋਂ ਆਪਣੇ ਵੱਲੋਂ ਦਰਖਾਸਤਕਾਰ ਨਾਲ ਸੰਪਰਕ ਕੀਤਾ ਜਾਂਦਾ ਜੀ ਉਹ ਸੰਪਰਕ ਕਿਵੇਂ ਕੀਤਾ ਜਾਂਦਾ ਜੀ ਤਾਂ ਕਿ ਦਰਖਾਸਤਕਾਰ ਮੌਕੇ ਸਿਰ ਸਮੇਂ ਸਿਰ ਆਪਣੇ ਕੈਂਪ ਦੇ ਵਿੱਚ ਪਹੁੰਚ ਕੇ ਇਹ ਲਾਭ ਉਠਾ ਸਕੇ ਜੀ ਦਰਖਾਸਤ ਦੇ ਵਿੱਚ ਉਹਨਾਂ ਦੇ ਟੈਲੀਫੋਨ ਨੰਬਰ ਦਿੱਤੇ ਹੁੰਦੇ ਆ ਜੇ ਨਹੀਂ ਨੰਬਰ ਹੈਗਾ ਤੇ ਬਜਰੀਆ ਬੰਦਾ ਭੇਜ ਕੇ ਨੋਟ ਕਰਾਇਆ ਜਾਂਦਾ ਨਹੀਂ ਤੇ ਬਜਰੀਆ ਫੋਨ ਹੀ ਨੋਟ ਕਰਾ ਦਿੱਤਾ ਜਾਂਦਾ ਸਰ ਅਗਰ ਆ ਪਾਸਟ ਸਮੇਂ ਦੀ ਆਪਾਂ ਗੱਲ ਕਰਦੇ ਆ ਤਾਂ ਪਾਸਟ ਸਮੇਂ ਦੇ ਵਿੱਚ ਕਿੰਨੇ ਕਦੋਂ ਕੈਂਪ ਲੱਗੇ ਸੀ ਜੀ ਇਸ ਤਰ੍ਹਾਂ ਦੇ ਕੈਂਪ ਕਿੰਨਾ ਸਮਾਂ ਹੋ ਗਿਆ ਮੇਰੀ ਨਵੀਂ ਜੁਆਇਨਿੰਗ ਆ ਪਿਛਲੇ ਮਹੀਨੇ ਕੀਤਾ ਇਸ ਕਰਕੇ ਮੈਨੂੰ ਪਹਿਲਾਂ ਤਾਂ ਨਹੀਂ ਪਤਾ ਕਦੋਂ ਲੱਗਿਆ ਸੀਗਾ ਲੇਕਿਨ ਮੇਰੀ ਤਨਾਤੀ ਦਾ ਨਵੇਂ ਦਿਨ ਮੰਨ ਤੇ ਕੈਂਪ ਲੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਰ ਕੋਈ ਕੈਂਪ ਆਪਣੇ ਵੱਲੋਂ ਹੋਰ ਵੀ ਇਸ ਤਰ੍ਹਾਂ ਦੇ ਆਰਗੇਨਾਈਜ਼ ਕੀਤੇ ਜਾਣਗੇ ਜੀ ਹਾਂਜੀ ਲਗਾਤਾਰ ਲੋਕਾਂ ਦਾ ਰਿਸਪੌਂਸ ਦੇਖਦੇ ਹੋਏ ਹੋਰ ਅੱਛੇ ਤਰੀਕੇ ਨਾਲ ਸਮਾਧਾਨ ਕੀਤੇ ਜਾਣਗੇ ਸਰ ਇੱਕ ਆਪਣੇ ਵੱਲੋਂ ਐਫਆਈਆਰ ਵੀ ਲਾਂਚ ਹੋਈ ਹੈ ਜਿਹਦੇ ਵਿੱਚ ਬੜੀ ਵਧੀਆ ਰਿਕਵਰੀ ਜਿਹੜੀ ਹੈ ਪਾਇਲ ਪੁਲਸ ਸੋਲਵ ਕੀਤੀ ਗਈ ਹੈ ਜੀ 410 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਜੀ ਸਰ ਉਹਦੇ ਬਾਰੇ ਵੀ ਆਪਜੀ ਤੋਂ ਜਾਣਕਾਰੀ ਹਾਸਲ ਕਰਨਾ ਚਾਹਤੇ ਆ ਐਸਐਚਓ ਭਲ ਸੁਖਿੰਦਰ ਸਿੰਘ ਨੇ ਇੱਕ ਲੜਕੀ ਸੁਨੇਹਾ ਤੇ ਉਹਦਾ ਚਾਚਾ ਮੰਗਤਰਾਮ ਨੂੰ ਮਾਜ਼ਰੀ ਬੱਸ ਸਟੈਂਡ ਤੋਂ ਕੌਣ ਕਾਬੂ ਕੀਤਾ ਸੀ ਜਿਹਦੇ ਕੋਲੋਂ 410 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਸਰ ਇਹ ਜਿਹੜੀ ਰਿਕਵਰੀ ਹੋਈ ਹੈ ਸਰ ਕਿੰਨੀ ਵੱਡੀ ਰਿਕਵਰੀ ਹੈ ਇਹ ਕਮਰਸ਼ੀਅਲ ਕਮਰਸ਼ੀਅਲ ਰਿਕਵਰੀ ਹੈਗੀ ਕਾਫੀ ਵੱਡੀ ਹੈ ਜਿੰਦਰ ਟਵੀ ਨੂੰ ਕਾਫੀ ਦਾ ਸਜ਼ਾ ਹੋਣ ਦੇ ਚਾਂਸ ਹੈ ਗਿਆ ਪੂਰੀ ਪੜਾਈ ਕੀਤੀ ਜਾਊਗੀ ਸਰ ਕੋਈ ਰਿਮਾਨਸ ਦਾ ਕੋਈ ਅੱਗੇ ਪਰਸਾ ਸਾਡੇ ਪੁਲਿਸ ਸਰਮਾਨ ਲੈ ਕੇ ਪੁੱਛਗਛ ਕਰ ਰਹੇ ਹੁੰਦਾ ਜੀ ਸਰ ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰਬਾਨੀ ਡੀਲਰ ਸਾਹਿਬ ਵੈਲਕਮ ਕਹਿੰਦੇ ਆ ਜੀ ਆਪ ਜੀ ਨੂੰ ਵੀ ਔਰ ਆਪ ਜੀ ਤੋਂ ਜਿਹੜੀ ਅੱਜ ਇੱਕ ਵੱਡੀ ਕੋਸ਼ਿਸ਼ ਹੋਈ ਹੈ ਜੀ ਇਹਦੇ ਬਾਰੇ ਵਿੱਚ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ ਹਾਂਜੀ ਅਸੀਂ ਅੱਜ ਪੂਰ ਪੰਜਾਬ ਉਸ ਦਾ ਬਹੁਤ ਹੀ ਵਧੀਆ ਪ੍ਰੋਗਰਾਮ ਹੈ ਕਿ ਲੋਕਾਂ ਆਪਸੀ ਮਿਲਣੇ ਕਿਰਾਰੇ ਜਾ ਰਹੀ ਹੈ ਕਿ ਜਿਸ ਕਿਸੇ ਨੂੰ ਵੀ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਕੋਈ ਵੀ ਅਦਾ ਤੱਕ ਦੁੱਖ ਹੈਗਾ ਤਾਂ ਉਹ ਆ ਕੇ ਐਸੇ ਬਣ ਦੱਸ ਸਕਦੇ ਤਾਂ ਅਜ ਉਹਨਾਂ ਦੇ ਵੀ ਕੋਈ ਮੌਕੇ ਦੇ ਮਟਾਰਾ ਕੀਤਾ ਜਾ ਸਕੇ ਸਰ ਇਹ ਉਪਰਾਲਾ ਪਬਲਿਕ ਨੂੰ ਕਿਦਾਂ ਦਾ ਲੱਗਿਆ ਜੀ ਪਬਲਿਕ ਦੀ ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ ਤੇ ਇਹ ਆ ਕਿ ਅੱਗੇ ਤੋਂ ਵੀ ਇਹ ਕੰਮ ਚੱਲਦੇ ਰਹਿਣਗੇ ਜੀ ਅ ਸਰ ਜਿਹੜੇ ਦਰਖਾਸਤਕਰ ਆਪਣੇ ਮੈਟਰ ਲੈ ਕੇ ਆਉਂਦੇ ਨੇ ਜੀ ਉਹਨਾਂ ਦੇ ਬਾਰੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਅਰੇਂਜਮੈਂਟ ਕੀਤੇ ਗਏ ਨੇ ਜੀ ਇਹਨਾਂ ਬਾਰੇ ਕੀ ਕਹਿਣਾ ਚਾਹਣਗੇ ਬਹੁਤ ਅੱਛੇ ਅਰੇਂਜਮੈਂਟ ਕੀਤੇ ਜਾ ਰਹੇ ਨੇ ਡੀਐਸਪੀ ਸਾਹਿਬ ਵੱਲੋਂ ਡੀਐਸਪੀ ਡਿਮਾਈਨਟ ਤੇ ਜੇ ਕਿਸੇ ਦਾ ਵੀ ਕੋਈ ਮੈਟਰ ਉਹ ਕਹਿੰਦੇ ਨਹੀਂ ਗੱਲ ਦਾ ਖਾਸ ਲੈ ਕੇ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਏ ਜਾਰੀ ਸਰ ਕੋਈ ਮੈਸੇਜ ਸ਼ੇਅਰ ਕਰਨਾ ਚਾਹੁੰਦੇ ਜੀ ਆਪਾਂ ਸਮਾਜ ਦੇ ਨਾਲ ਪਬਲਿਕ ਮੋਬਾਈਲ ਦੇ ਲੋਕਾਂ ਨੇ ਇਹ ਕਿ ਇਸ ਕੰਮ ਦਾ ਵਤਨ ਲਾ ਉਠਾ ਜਾਵੇ ਸਰ ਬਹੁਤ ਧੰਨਵਾਦ ਤੁਹਾਡਾ ਥੈਂਕ ਯੂ ਹਾਂ ਹਾਂ